ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਖੂਬ ਚਰਚਾ 'ਚ ਨੇ। ਚਰਚਾ ਨਾਲੋਂ ਵੱਧ ਉਹ ਵਿਵਾਦਾਂ 'ਚ ਨੇ, ਬਲਕਾਰ ਸਿੱਧੂ ਤੇ ਬੀਬੀ ਨਰਿੰਦਰ ਕੌਰ ਭਰਾਜ। ਇੱਕ ਪਾਸੇ ਜਿਹੜੀ ਟਰੱਕ ਯੂਨੀਅਨ ਹੈ, ਉਹਦੀ ਪ੍ਰਧਾਨਗੀ ਦਾ ਮਸਲਾ ਹੈ। ਬੀਬੀ ਨਰਿੰਦਰ ਕੌਰ ਭਰਾਜ ਹੋਰੀ ਕਹਿੰਦੇ ਕਿ ਜਾਂਚ ਕਰਾਵਾਂਗੇ ਜੀ, ਇਹ ਦੋਸ਼ ਬੇਬੁਨਿਆਦ ਨੇ ਜੀ, ਅਸੀਂ ਕਿੱਥੇ ਪੈਸੇ ਦਾ ਲੈਣ ਦੇਣ ਕਰਦੇ ਹਾਂ ਜੀ। ਤੇ ਬੰਦਾ ਜਿਹੜਾ ਸਪਰੇਅ ਪੀ ਗਿਆ, ਕੀਟਨਾਸ਼ਕ ਦਵਾਈ ਪੀ ਗਿਆ, ਉਹ ਕਹਿੰਦਾ ਬਾਈ ਜੀ ਸੌਦਾ 30 ਲੱਖ 'ਚ ਹੋਇਆ ਸੀ, ਇਮਾਨਦਾਰੀ ਦੇਖੋ, ਕਹਿੰਦਾ ਮੇਰੇ ਪੈਸੇ ਤਾਂ ਮੋੜ ਤੇ, ਪਰ ਮੈਨੂੰ ਪ੍ਰਧਾਨਗੀ ਵੀ ਨਹੀਂ ਦਿੱਤੀ ਤੇ ਪ੍ਰਧਾਨਗੀ ਲਈ ਸੌਦਾ ਕਿਸੇ ਹੋਰ ਨਾਲ ਕਰਕੇ ਵੱਧ ਪੈਸਿਆਂ 'ਚ ਕਰ ਲਈ। ਹੁਣ ਅਗਲੇ ਕਹਿਣਗੇ ਵੀ ਦੇਖੋ ਕਿੰਨਾ ਇਮਾਨਦਾਰ ਕੰਮ ਹੈ ਤਾਂ, ਕਿ ਤੇਰੇ ਪੈਸੇ ਤਾਂ ਮੋੜੇ, ਨਹੀਂ ਤਾਂ ਤੇਰੇ ਵੀ ਰੱਖ ਲੈਂਦੇ। ਪਰ ਪਹਿਲੂ ਪੈਸੇ ਮੋੜਨ ਦਾ ਜਾਂ ਨਾ ਮੋੜਨ ਦਾ ਨਹੀਂ ਹੈ। ਜੇਕਰ ਇਹ ਸੌਦਾ ਕਿਸੇ ਹੋਰ ਨਾਲ ਹੋਇਆ ਜਾਂ ਪਹਿਲਾਂ 30 ਲੱਖ 'ਚ ਵੀ ਹੋਇਆ, ਸੌਦਾ ਹੋਇਆ ਜਨਾਬ, ਸੋ ਚਾਹੇ ਉਹ 30 ਲੱਖ ਵਾਲਾ ਸੀ ਤੇ ਚਾਹੇ ਉਹ 50-55 ਲੱਖ ਵਾਲਾ ਸੀ, ਜੇ ਇਹ ਸੌਦਾ ਹੋਇਆ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਇਹਦੇ ਉੱਤੇ ਕਾਰਵਾਈ ਕੌਣ ਕਰੇਗਾ? ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਟਰੱਕ ਯੂਨੀਅਨਾਂ ਨੂੰ ਲੈ ਕੇ ਬਹੁਤ ਹੋ ਹੱਲਾ ਮਚਦਾ ਰਿਹਾ, ਲਹੂ 'ਚ ਭਿੱਜ ਭਿੱਜ ਕੇ ਵੀ ਯੂਨੀਅਨਾਂ ਜਿੱਤੀਆਂ ਨੇ। ਤੇ ਪਰ ਆਹ ਨਵੇਂ ਬਦਲਾਅ ਵਾਲਿਆਂ 'ਚ ਵੀ ਜੇ ਚੰਨ ਚੜ੍ਹ ਰਹੇ ਨੇ, ਫਿਰ ਪੰਜਾਬ ਨੂੰ ਸੋਚਣਾ ਪੈਣਾ। ਦੂਸਰੇ ਪਾਸੇ ਬਲਕਾਰ ਸਿੱਧੂ ਦੀ ਕੁਝ ਕੁ ਪਲਾਂ ਦੀ ਇੱਕ ਆਡੀਓ ਵਾਇਰਲ ਹੋਈ, ਜਿਸ ਬੰਦੇ ਨਾਲ ਗੱਲ ਕਰ ਰਹੇ ਨੇ ਉਸ ਬੰਦੇ ਤੇ ਵੀ ਪਰਚਾ ਤੇ ਜਿਸ ਚੈਨਲ ਨੇ ਚਲਾਈ ਸੀ ਲੋਕ ਆਵਾਜ਼ ਨੇ, ਉਹਨਾਂ ਦੇ ਪੱਤਰਕਾਰ ਤੇ ਵੀ ਪਰਚਾ। ਸੋ ਨਿੰਦਰਜੀਤ ਸਿੱਧੂ ਤੇ ਵੀ ਕਾਰਵਾਈ ਕੀਤੀ ਹੈ ਪੱਤਰਕਾਰ ਤੇ। ਹੁਣ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਬਲਕਾਰ ਸਿੱਧੂ ਹੋਰਾਂ ਦੀ ਟੀਮ ਦਾ ਕਹਿਣਾ ਸੀ ਕਿ ਵੀ ਸਾਡੇ ਤੇ ਇਹ ਸਾਨੂੰ ਬਦਨਾਮ ਕੀਤਾ ਹੈ ਜਾਂ ਸਾਡੀ ਗਲਤ ਵੀਡੀਓ ਦਿਖਾਈ ਹੈ, ਆਡੀਓ ਜਾਰੀ ਕੀਤੀ ਹੈ, ਸਾਡੀ ਤਾਂ ਆਵਾਜ਼ ਨਹੀਂ, ਕੁਛ ਨਹੀਂ। ਇੱਧਰ ਅਗਲਿਆਂ ਨੇ ਚੱਕ ਕੇ ਪੂਰੀ ਆਡੀਓ ਜਾਰੀ ਕਰਤੀ, ਜਿਹਦੇ ਵਿੱਚ ਹੁਣ ਕਾਫੀ ਅਫਸੋਸਜਨਕ ਪਹਿਲੂ ਹੈ। ਪਹਿਲਾਂ ਤਾਂ ਉਸੇ 'ਚ ਜਿਹੜੀ ਛੋਟੀ ਜਾਰੀ ਹੋਈ ਸੀ ਉਹਦੇ ਵਿੱਚ ਮਹਿਲਾਵਾਂ ਪ੍ਰਤੀ, ਔਰਤਾਂ ਪ੍ਰਤੀ, ਸਤਿਕਾਰਤ ਬੀਬੀਆਂ ਪ੍ਰਤੀ ਤੁਸੀਂ ਕਿਹੋ ਜਿਹੇ ਸ਼ਬਦ ਵਰਤਦੇ ਹੋ, ਕਿਹੋ ਜਿਹੀ ਭਾਵਨਾ ਰੱਖਦੇ ਹੋ, ਅਫਸੋਸ ਆਪਣੇ ਹੀ ਵਰਕਰਾਂ ਦੀਆਂ ਧਰਮ ਪਤਨੀਆਂ ਪ੍ਰਤੀ ਵੀ, ਤੇ ਇਹ ਮੰਦਭਾਗਾ ਸੀ। ਪਰ ਉਹ ਤੋਂ ਗਾਂਹ ਹੁਣ ਸ਼ਰਮੇ ਲਾਤੀ। ਉਸ ਆਡੀਓ 'ਚ ਤਾਂ ਮਤਲਬ ਦਿੱਲੀ ਵਾਲਿਆਂ ਦੇ ਰਾਜ ਵੀ ਉਧਲ ਰਹੇ ਨੇ, ਮੁੱਖ ਮੰਤਰੀ ਤੋਂ ਲੈ ਕੇ ਦਿੱਲੀ ਵਾਲਿਆਂ 'ਚ ਅੱਧੇ ਐਮਐਲਏ ਉਹਦੇ ਨਾਲ, ਅੱਧੇ ਉਹਦੇ ਨਾਲ, ਆਪਸ 'ਚ ਉਹਦੀ ਨਹੀਂ ਬਣਦੀ, ਉਹਦੀ ਉਹਦੇ ਨਾਲ ਨਹੀਂ ਬਣਦੀ, ਇਹ ਖਾਸਾ ਕੁਛ ਖਿਲਾਰਾ, ਕਮਰਿਆਂ 'ਚ ਨੂੜ ਕੇ ਰੱਖੇ, ਇਕੱਠੇ ਬੈਠੇ, ਆਹ ਹੋਇਆ, ਉਹ ਸਾਰਾ ਕੁਛ ਹੈ। ਉਹ ਤੋਂ ਗਾਂਹ ਤੁਸੀਂ ਇੱਕ ਭਾਈਚਾਰੇ ਬਾਰੇ, ਇੱਕ ਵਰਗ ਬਾਰੇ, ਹੈ ਨਾ, ਇੱਕ ਹੱਥੀਂ ਕਿਰਤ ਕਰਨ ਵਾਲੀ ਕਿਰਤ ਧਿਰ ਬਾਰੇ ਕਿਹੋ ਜਿਹੀ ਸ਼ਬਦਾਵਲੀ ਵਰਤ ਰਹੇ ਹੋ, ਇਹ ਤੁਹਾਡੇ ਤੇ ਲਈ ਬਹੁਤ ਮੰਦਭਾਗਾ। ਸੋ ਔਰਤਾਂ ਲਈ ਵੀ ਹੈ, ਭਾਈਚਾਰੇ ਲਈ ਵੀ ਹੈ, ਪੰਜਾਬ ਦਾ ਸਤਿਕਾਰ ਦਾ ਚਿੰਨ੍ਹ, ਕੌਮ ਦਾ ਸਤਿਕਾਰ ਦਾ ਚਿੰਨ੍ਹ, ਦੁਨੀਆ ਭਰ 'ਚ ਵੱਖਰੀ ਪਹਿਚਾਣ ਦਾ ਚਿੰਨ੍ਹ ਦਸਤਾਰ ਦੇ ਲਈ ਤੁਸੀਂ ਕਿਹੋ ਜਿਹੀ ਸ਼ਬਦਾਵਲੀ ਵਰਤੀ?
ਸੋ ਇਹ ਹੁਣ ਪਹਿਲੀ ਜਾਂਚ ਦਾ ਵਿਸ਼ਾ ਤਾਂ ਇਹ, ਸਰਕਾਰ ਆਪੇ ਜਾਂਚ ਕਰਵਾ ਲਵੇ ਕਿ ਭਾਈ ਆਵਾਜ਼ ਉਹਦੀ ਹੈ ਕਿ ਨਹੀਂ। ਤੇ ਪਰ ਬਲਕਾਰ ਸਿੱਧੂ ਨਾਲ ਇੱਕ ਪੀਏ ਜਿਹੜਾ ਰਿਹਾ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਹੋਰ ਬਹੁਤ ਸਬੂਤ ਨੇ, ਇਹ ਗੱਲ ਮੇਰੇ ਸਾਹਮਣੇ ਹੀ ਹੋਈ ਸੀ, ਮੈਂ ਗੱਡੀ 'ਚ ਨਾਲ ਮੌਜੂਦ ਸੀ ਜਦੋਂ ਇਹ ਗੱਲਾਂ ਬਲਕਾਰ ਸਿੱਧੂ ਨੇ ਬੋਲੀਆਂ। ਤੇ ਪੰਜਾਬ ਦੀ ਮਹਿਲਾ ਕਮਿਸ਼ਨ ਅਜੇ ਤੱਕ ਕਿਉਂ ਚੁੱਪ ਹੈ ਜੀ? ਜਿਹੜੀ ਸੂ ਨੋਟਿਸ ਲੈਣ ਲਈ ਜਾਣੀ ਜਾਂਦੀ ਹੈ, ਹੁਣ ਸੂ ਨੋਟਿਸ ਕਿਉਂ ਨਹੀਂ? ਸੋ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਕਾਫੀ ਮੁਸ਼ਕਲ 'ਚ ਘਿਰੇ ਨਜ਼ਰ ਆਉਂਦੇ ਨੇ। ਪਰ ਪੰਜਾਬ 'ਚ ਜਨਾਬ ਕਲੋਲਾਂ ਹੋ ਰਹੀਆਂ ਨੇ ਕਿ ਇਹ ਪ੍ਰਗਟਾਵਾ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਸਰਕਾਰ ਦਾ ਕੋਈ ਕੰਟਰੋਲ ਨਹੀਂ, ਸਿਸਟਮ ਦਾ ਕੋਈ ਕੰਟਰੋਲ ਨਹੀਂ, ਆਪਾ ਧਾਪੀ ਹੈ। ਮੈਂ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਉਹ ਬਹੁਤ ਅਹਿਮ ਹੈ। ਪੰਜਾਬ ਦੇ ਵਿੱਚ 57 ਕਲਰਕਾਂ ਦੀਆਂ ਬਦਲੀਆਂ ਫਰਜ਼ੀ ਹੋ ਗਈਆਂ। ਅੱਗੇ ਕਈ ਵਾਰ ਹੁੰਦਾ ਸੀਗਾ ਕੋਈ ਮੁੰਡਾ ਵਰਦੀ ਪਾ ਕੇ ਕਿਸੇ ਥਾਣੇ ਜੁਆਇਨ ਕਰ ਗਿਆ, ਕਿਸੇ ਦਫ਼ਤਰ ਜਾ ਕੇ ਜੁਆਇਨ ਕਰ ਗਿਆ ਜੀ, ਉਹ ਮੇਰੀ ਮਾਂ ਦਾ ਸੁਪਨਾ ਸੀ ਜੀ ਕਿ ਮੈਂ ਪੁਲਿਸ ਵਾਲਾ ਬਣਾਂ, ਉਹ ਬਣ ਨਹੀਂ ਸਕੇ, ਇਸ ਲਈ ਮੈਂ ਨਕਲੀ ਕੋਸ਼ਿਸ਼ ਕੀਤੀ, ਬੰਦਾ ਫੜ ਫੁੜ ਲਿਆ। ਪਰ ਆਹ ਕਮਾਲ ਹੈ ਜਨਾਬ, ਮਤਲਬ ਸਿੱਖਿਆ, ਪੰਜਾਬ ਦੇ ਸਿੱਖਿਆ ਵਿਭਾਗ 'ਚ 57 ਕਲਰਕ ਕਮ ਡਾਟਾ ਆਪਰੇਟਰ ਤੇ ਚੌਥਾ ਦਰਜਾ ਕਰਮਚਾਰੀਆਂ ਦੀਆਂ ਮਤਲਬ ਬਦਲੀਆਂ ਹੋ ਗਈਆਂ ਜੀ। ਬਾਅਦ ਚੋਂ ਪਤਾ ਲੱਗਿਆ ਕਿ ਤਾਂ ਫਰਜ਼ੀ ਨੇ ਜੀ, ਇਹ ਤਾਂ ਨਕਲੀ ਨੇ ਜੀ, ਆਰਡਰ ਹੀ ਨਹੀਂ ਆਏ ਸੀ ਵਿਭਾਗ ਵੱਲੋਂ, ਪਰ ਬਦਲੀਆਂ ਸ਼ੁਰੂ ਹੋ ਗਈਆਂ। ਜ਼ਿਲ੍ਹਾ ਪੱਧਰ ਦੇ ਉੱਤੇ ਅਧਿਕਾਰੀਆਂ ਨੇ ਕਾਰਵਾਈ ਪਾਉਣੀ ਸ਼ੁਰੂ ਕਰਤੀ। ਜੀ ਹਾਂ, ਸੂਬੇ ਵਿੱਚ ਜਾਲਸਾਜ਼ੀ ਦਾ ਕਹਿੰਦੇ ਇੱਕ ਨਵਾਂ ਰੂਪ ਸਾਹਮਣੇ ਆਇਆ, ਜਿਹਦੇ ਵਿੱਚ 57 clerk cum data operator, data entry operator ਤੇ ਸੇਵਾਦਾਰਾਂ ਦੀਆਂ ਅਸਥਾਈ ਤੌਰ ਤੇ ਬਦਲੀਆਂ ਸੰਬੰਧੀ ਤਬਾਦਲਿਆਂ ਦੇ ਫਰਜ਼ੀ ਹੁਕਮ ਜਾਰੀ ਹੋ ਗਏ ਤੇ ਸਿੱਖਿਆ ਵਿਭਾਗ 'ਚ ਹੁਣ ਹੜਕੰਪ ਮਚਿਆ ਹੋਇਆ। ਕਿਆ ਕਿਵੇਂ ਹੋ ਗਿਆ, ਇਹ ਕਿਵੇਂ ਵਾਪਰਿਆ? ਇਹ ਫਰਜ਼ੀ ਹੁਕਮ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਤੇ ਦੂਸਰੇ ਪਾਸੇ ਅਧਿਕਾਰੀ ਇਸ ਨੂੰ ਹੁਣ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸਲ 'ਚ ਇਹ ਹੁਕਮ ਜਾਰੀ ਹੋਣ ਤੋਂ ਬਾਅਦ ਇਸ ਨੂੰ ਸਹੀ ਮੰਨਦਿਆਂ ਹੋਇਆਂ ਕਈ ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਆਪੋ ਆਪਣੇ ਜ਼ਿਲ੍ਹਿਆਂ 'ਚ ਤਬਾਦਲਿਆਂ ਦੇ ਹੁਕਮ ਦੇ ਦਿੱਤੇ ਤੇ ਨਵੇਂ ਥਾਂ ਤੋਂ ਪੁਰਾਣੀ ਥਾਂ, ਪੁਰਾਣੀ ਥਾਂ ਤੋਂ ਨਵੇਂ ਥਾਂ ਅਦਲੀਆਂ ਬਦਲੀਆਂ ਨਿਯੁਕਤੀਆਂ ਸ਼ੁਰੂ ਹੋ ਗਈਆਂ। ਹੁਣ ਜਦੋਂ ਇਹਦੀ ਜਾਣਕਾਰੀ ਹੈੱਡ ਆਫਿਸ ਤੱਕ ਪਹੁੰਚੀ ਤਦ ਤੱਕ ਉਹਨਾਂ ਨੇ ਚੈੱਕ ਕੀਤਾ ਕਿ ਭਈ ਆਰਡਰ ਹੀ ਨਹੀਂ ਕੋਈ ਗਏ, ਕੋਈ ਹੁਕਮ ਹੀ ਨਹੀਂ ਗਏ, ਕਿਸੇ ਪੱਧਰ ਤੋਂ ਵੀ ਨਹੀਂ ਗਏ। ਤੇ ਫਿਰ ਕਹਿੰਦੇ ਕਿ ਹੁਣ ਉਹਨਾਂ ਨੇ ਮਤਲਬ ਬਕਾਇਦਾ ਤੌਰ ਤੇ ਇਹ ਗੱਲ ਜਨਤਕ ਕੀਤੀ, ਸਾਰੇ ਸਕੂਲਾਂ ਨਾਲ, ਜ਼ਿਲ੍ਹਾ ਸਿੱਖਿਆ ਅਫਸਰਾਂ ਨਾਲ ਤਾਲਮੇਲ ਬਿਠਾਇਆ, ਉਹਨਾਂ ਤੱਕ ਪਹੁੰਚ ਅਪਰੇਚ ਕੀਤੀ। ਬਕਾਇਦਾ ਤੌਰ ਤੇ ਸਿੱਖਿਆ ਦੇ ਡਾਇਰੈਕਟਰ ਜਨਰਲ ਨੇ ਜਿਹੜੇ, ਉਹਨਾਂ ਨੇ ਸਾਰੇ ਡੀਓਜ਼ ਨੂੰ, ਸਕੂਲ ਮੁਖੀਆਂ ਨੂੰ ਕਿਹਾ ਵੀ ਬਿਨਾਂ ਸਹੀ ਜਾਂਚ ਪੜਤਾਲ ਤੋਂ ਜਾਂ ਖਾਸ ਤੌਰ ਤੇ ਜਿਹੜਾ ਅਧਿਕਾਰਤ ਈਮੇਲ ਫਾਰਮੂਲਾ, ਮਤਲਬ ਆਹ WhatsApp ਵਾਲੇ ਸੋਸ਼ਲ ਮੀਡੀਆ ਤੇ ਆਏ ਹੁਕਮਾਂ ਨੂੰ ਨਹੀਂ ਇੱਦਾਂ ਮੰਨਣਾ। ਹੁਣ ਈਮੇਲ ਸਭ ਤੋਂ ਬੈਸਟ ਇੱਕ ਚੈਨਲ ਹੈ, ਜੇਕਰ ਈਮੇਲ ਰਾਹੀਂ ਤੁਹਾਨੂੰ ਸੁਨੇਹਾ ਆਇਆ ਤਾਂ ਤੁਸੀਂ ਉਸ ਨੂੰ ਮਾਨਤਾ ਦੇਣੀ ਆ, ਨਹੀਂ ਨਹੀਂ। ਹੁਣ ਇਹਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਨਾਬ ਕਮਾਲ ਆ ਵੀ ਕਰਨ ਵਾਲਾ ਕੀ ਕੀ ਕਰ ਜਾਂਦਾ। 57 ਕਲਰਕ, ਸੇਵਾਦਾਰ ਕਮ ਡਾਟਾ ਆਪਰੇਟਰ, ਅਗਲਾ ਬਦਲੀਆਂ ਕਰਾ ਗਿਆ।